ਮਨਪ੍ਰੀਤ ਬਾਦਲ, ਦੂਜਾ ਸੁਖਬੀਰ ਬਾਦਲ, ਤੇ ਰੋਜ਼ ਆ ਜਾ ਕਰ। ਮੈਨੂੰ ਪੱਤਰਕਾਰ ਕਹਿੰਦੇ ਸੁਖਬੀਰ ਅੱਜ ਫੇਰ ਆਇਆ। ਮੈਂ ਕਿਹਾ ਦੋ ਹੀ ਗੱਲਾਂ ਹੈ, ਜਾਂ ਤਾਂ ਜਾਂ ਤਾਂ ਇਹ ਵਿਹਲਾ ਹੋ ਗਿਆ, ਇਹਨੂੰ ਕੋਈ ਹੋਰ ਕੰਮ ਹੀ ਨਹੀਂ, ਰੋਜ਼ ਗਿੱਦੜਬਾਹੇ ਆ ਜਾਂਦਾ, ਤੇ ਜਾਂ ਮੇਰੇ ਤੋਂ ਡਰਦਾ ਹੀ ਇੰਨਾ ਵੀ ਇਹ ਜਿੱਤ ਨਾ ਜਾਵੇ ਪਤੰਦਰ, ਇਹਨੂੰ ਢਾਹ ਲਓ ਕਿਵੇਂ ਨਾ ਕਿਵੇਂ। ਬਾਦਲ ਵਾਲੇ ਦੋ ਗੱਲਾਂ ਕਰਕੇ ਇਕੱਠੇ ਹੋਏ। ਮੈਨੂੰ ਤਾਂ ਸਵਾਦ ਹੀ ਬੜਾ ਆਉਂਦਾ ਜਦੋਂ ਇੱਕ ਪਾਸੇ ਸਾਰੇ ਹੋਣ ਤੇ ਇੱਕ ਪਾਸੇ ਬੰਦਾ ਇਕੱਲਾ ਹੋਵੇ। ਮੈਂ ਇਸ ਵਾਰੀ ਜਦੋਂ ਲੜਿਆ ਇਲੈਕਸ਼ਨ, ਸਾਰੇ ਬਾਦਲ ਇਕੱਠੇ ਹੋ ਗਏ, ਮਨਪ੍ਰੀਤ ਬਾਦਲ, ਦੂਜਾ ਸੁਖਬੀਰ ਬਾਦਲ, ਤੇ ਰੋਜ਼ ਆ ਜਾ ਕਰ। ਮੈਨੂੰ ਪੱਤਰਕਾਰ ਕਹਿੰਦੇ ਸੁਖਬੀਰ ਅੱਜ ਫੇਰ ਆਇਆ। ਮੈਂ ਕਿਹਾ ਦੋ ਹੀ ਗੱਲਾਂ ਹੈ, ਜਾਂ ਤਾਂ ਜਾਂ ਤਾਂ ਇਹ ਵਿਹਲਾ ਹੋ ਗਿਆ, ਇਹਨੂੰ ਕੋਈ ਹੋਰ ਕੰਮ ਹੀ ਨਹੀਂ, ਰੋਜ਼ ਗਿੱਦੜਬਾਹੇ ਆ ਜਾਂਦਾ, ਤੇ ਜਾਂ ਮੇਰੇ ਤੋਂ ਡਰਦਾ ਹੀ ਇੰਨਾ ਵੀ ਇਹ ਜਿੱਤ ਨਾ ਜਾਵੇ ਪਤੰਦਰ, ਇਹਨੂੰ ਢਾਹ ਲਓ ਕਿਵੇਂ ਨਾ ਕਿਵੇਂ। ਬਾਦਲ ਵਾਲੇ ਦੋ ਗੱਲਾਂ ਕਰਕੇ ਇਕੱਠੇ ਹੋਏ ਆ। ਫਿਰ ਨਾਰਾ ਦਿੱਤਾ ਆਪਾਂ, ਕਿਹਾ ਸਾਰੇ ਬਾਦਲ ਮੰਨ ਗਏ, ਤੇ ਲੋਕਾਂ ਨੇ ਸਾਰੇ ਬਾਦਲ ਮੰਨ ਲਏ। ਅੱਜ ਮਾੜੇ ਹਾਲਾਤ ਹੋ ਗਏ ਨੇ। ਇਹ ਜਿਹੜੇ ਵੱਡੇ ਘਰ ਆ ਨਾ ਸਾਰੇ, ਇਹ ਇਹ ਕਿਸੇ ਛੋਟੇ ਬੰਦੇ ਕੋਲੇ ਤਾਕਤ ਜਾਣ ਹੀ ਨਹੀਂ ਦੇਣਾ ਚਾਹੁੰਦੇ। ਇਹ ਸਭ ਇਕੱਠੇ, ਇਹ ਆਪਦੀ ਸੰਡੀ ਗੰਢੀ ਵਾਸਤੇ ਕਿਸੇ ਨਾਲ ਵੀ ਸਮਝੌਤਾ ਕਰ ਲੈਂਦੇ ਵੀ ਸਾਡੇ ਘਰੋਂ ਤਾਕਤ ਰਵੇ, ਭਾਵੇਂ ਕੋਈ ਤਾਏ ਦਾ ਮੁੰਡਾ ਲੈ ਜੇ, ਭਾਵੇਂ ਲੜਦੇ ਐ, ਲੇਕਿਨ ਅੰਦਰ ਖਾਤੇ ਕਹਿੰਦੇ ਵੀ ਤਾਕਤ ਸਾਡੇ ਵਿਚਕਾਰ ਹੀ ਰਵੇ। ਸੋ ਮੇਰੇ ਕਹਿਣ ਦਾ ਮਤਲਬ ਬੀਜੇਪੀ ਦੇ ਹਾਲਾਤ ਜਿਹੜੇ ਐ ਬਹੁਤ ਨਾਜ਼ੁਕ ਹੋ ਚੁੱਕੇ ਆ। ਦਸ ਸਾਲਾਂ ਦਾ ਲੋਕਾਂ ਨੇ ਰਾਜ ਬੀਜੇਪੀ ਦਾ ਦੇਖ ਲਿਆ। ਅੱਜ ਗੰਭੀਰ ਦੇਸ਼ ਦੇ ਹਾਲਾਤ ਬਣ ਗਏ ਨੇ, ਗੰਭੀਰ ਹਾਲਾਤ ਨੇ। ਔਰ ਮੈਂ ਸੱਚ ਜਾਣਿਓ, ਦੇਸ਼ ਦਾ ਦਿਵਾਲਾ ਇਹਨਾਂ ਲੋਕਾਂ ਨੇ ਕੱਢ ਕੇ ਰੱਖ ਦਿੱਤਾ, ਦੇਸ਼ ਨੂੰ ਮਾਰਤਾ, ਦੇਸ਼ ਦੇ ਅਸਲ ਮੁੱਦਿਆਂ ਤੇ ਕੋਈ ਚਰਚਾ ਕਰਨ ਲਈ ਤਿਆਰ ਨਹੀਂ ਹੈ।